ਅੰਜੇ ਜੋ ਕੇਜਰੀਵਾਦੀ ਦੀ ਜੜੀ ਜਮਾਨਤ ਹੋਈ ਹੈ ਉਹ ਤੇ ਕੀ ਕਹੋ। ਦੇਖੋ ਅਸੀਂ ਪਹਿਲੇ ਦਿਨ ਤੋਂ ਹੀ ਕਹਿ ਰਹੇ ਸੀ ਕਿ ਅਰਵਿੰਦ ਕੇਂਜੀਵਾਲ ਜੀ ਦੇ ਖਿਲਾਫ ਜਿਹੜਾ ਮਾਮਲਾ ਹੈ ਪੂਰੀ ਤਰ੍ਹਾਂ ਇਲੀਗਲ ਹੈ ਅਨ ਕਨਸਟੀਟਿਊਸ਼ਨਲ ਹੈ। ਔਰ ਅੱਜ ਔਨਰੇਬਲ ਸੁਪਰੀਮ ਕੋਰਟ ਨੇ ਜ਼ਮਾਨਤ ਦਿੱਤੀ ਹੈ। ਅਸੀਂ ਸੁਪਰੀਮ ਕੋਰਟ ਦਾ ਧੰਨਵਾਦ ਕਰਦੇ ਹਾਂ। ਲੇਕਿਨ ਭਾਜਪਾ ਦੀ ਪੂਰੀ ਜੜੀ ਘਟਿਆ ਰਾਜਨੀਤੀ ਉਹ ਵੀ ਐਕਸਪੋਜ਼ ਹੋਈ ਹੈ ਕਿਉਂਕਿ ਭਾਰਤੀ ਜਨਤਾ ਪਾਰਟੀ ਨੂੰ ਪਤਾ ਸੀ ਕਿ ED ਦੇ ਮਾਮਲੇ 'ਚ ਕੋਈ ਐਵੀਡੈਂਸ ਨਹੀਂ ਹੈ, ਕੋਈ ਸ਼ਬੂਤ ਨਹੀਂ ਹੈ, ਕੋਈ ਰਿਕਵਰੀ ਨਹੀਂ ਹੈ। ਔਰ ਸੁਪਰੀਮ ਕੋਰਟ ਤੋਂ ਇਹ ਦਿੱਤੇ ਜਮਾਨਤ ਮਿਲਨੀ ਸੀ ਇਸ ਲਈ ਜਲਦਬਾਜ਼ੀ ਚ ਇਹਨਾਂ ਨੇ ਸੀਬੀਆਈ ਦਾ ਇੱਕ ਹੋਰ ਜਿਹੜਾ ਆ ਇਲੀਗਲ ਕੇਸ ਅਰਵਿੰਦ ਕੇ ਜੀਵਾਲ ਜੀ ਦੇ ਖਿਲਾਫ ਕੀਤਾ ਹੈ ਸੋ ਬੀਜੇਪੀ ਦੀ ਰਾਜਨੀਤਿਕ ਐਕਸਪੋਜ਼ਰ ਹੋਈ ਔਰ ਭਾਰਤ ਦੀ ਜਿਹੜੀ ਨਿਆਂ ਪ੍ਰਕਿਰਿਆ ਸਾਡਾ ਜਸਟਿਸ ਸਿਸਟਮ ਉਹਦੇ ਤੇ ਲੋਕਾਂ ਦਾ ਪ੍ਰੋਸਾ ਵਦਿਆ ਅਦ ਕੜੂਰ ਸਾਹ ਤੋਂ ਜਿਹੜੇ ਐਮਪੀ ਅਮਰਪਾਲ ਸਿੰਘ ਉਹਨਾਂ ਦੇ ਭਰਾ ਕੋਲ 5 ਗ੍ਰਾਮ ਨਸ਼ਾ ਪકડਿਆ ਗਿਆ ਆਈਸ ਪਰ ਪਕੜੀ ਤੋ ਮੈਨੂੰ ਇਹਦੇ ਬਾਰੇ ਅਜੇ ਪੂਰੀ ਤਰ੍ਹਾਂ ਫੈਕਟ ਨਹੀਂ ਪਤਾ ਲੇਕਿਨ ਜੋ ਇਨੀਸ਼ੀਅਲ ਖਬਰਾਂ ਆਈਆਂ ਤਾਂ ਮੈਨੂੰ ਲੱਗਦਾ ਇਹਦੇ ਤੇ ਇੱਕ ਵਾਰ ਡਿਟੇਲਡ ਰਿਪੋਰਟ ਆ ਜੇ ਪੁਲਿਸ ਦਾ ਵਰਜਨ ਆ ਜੇ ਉਸ ਤੋਂ ਬਾਅਦ ਇਹ ਕਿਹਾ ਜਾ ਸਕਦਾ ਹੈ ਕਿ ਖਬਰਾਂ ਜਰੂਰ ਆਈਆਂ ਕਿ ਉਹਨਾਂ ਦੇ ਕੋਈ ਬ੍ਰਦਰ ਹੈ ਜਿਹੜੇ ਆ ਉਹ ਨਸ਼ੇ ਦੇ ਨਾਲ ਫੜੇ ਗਏ